ਵਾਰਡ ਨੰਬਰ ਪੈਂਹਠ ਸ਼ਿਮਲਾ ਮਾਰਕੀਟ ਕੌਂਸਲਰ ਸੁਰਿੰਦਰ ਚੌਧਰੀ ਜੀ ਦੀ ਮਿਹਨਤ ਸਦਕਾ ਕਾਂਗਰਸ ਪਾਰਟੀ ਵੱਲੋਂ ਸੁਰਿੰਦਰ ਚੌਧਰੀ ਦੀ ਬੇਟੀ ਨੀਰਜ ਚੌਧਰੀ ਨੂੰ ਕਾਂਗਰਸ ਪਾਰਟੀ ਵੱਲੋਂ ਟਿਕਟ ਦੇ ਕੇ ਨਿਵਾਜਿਆ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨੀਰਜ ਚੌਧਰੀ ਜੀ ਨੇ ਕਿਹਾ ਕਿ ਜਿਸ ਤਰ੍ਹਾਂ ਮੇਰੇ ਪਿਤਾ ਜੀ ਸੁਰਿੰਦਰ ਚੌਧਰੀ ਇਲਾਕੇ ਦੇ ਵਿੱਚ ਕਈ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਹਨ ਅਤੇ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਨੀ ਹਾਂ ਕਿ ਮੈਂ ਵੀ ਕੋਈ ਵੀ ਤੁਹਾਡਾ ਕੰਮ ਅਧੂਰਾ ਨਹੀਂ ਰਹਿਣ ਦਵਾਂਗੀ। ਮੈਂ ਜਿੱਤਣ ਤੋਂ ਬਾਅਦ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਮੁਹੱਲਿਆਂ ਦੇ ਕੋਈ ਵੀ ਕੰਮ 'ਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਮੈਂ ਜਿੱਤਣ ਤੋਂ ਬਾਅਦ ਤੁਹਾਡੇ ਨਾਲ ਵਾਅਦਾ ਕਰਦੀ ਹਾਂ ਕਿ ਗਲੀ ਮੁਹੱਲੇ ਦੇ ਵਿੱਚ ਜੋ ਮਾਵਾਂ ਦੇ ਪੁੱਤ ਛੇਵਾਂ ਦਰਿਆ ਨਸ਼ਿਆਂ ਦਾ ਹੈ, ਇਸ ਨੂੰ ਸਰਕਾਰ ਤੱਕ ਜ਼ਰੂਰ ਪਹੁੰਚਾਊਗੀ ਕਿ ਇਸ ਨਸ਼ੇ ਤੁਰੰਤ ਬੰਦ ਕਰਵਾਇਆ ਜਾਵੇ। ਇਸ ਮੌਕੇ ਪਵਨ ਚੌਧਰੀ ਜੀ ਨੇ ਕਿਹਾ ਕਿ ਮੈਂ ਤਾਂ ਅੱਗੇ ਵੀ ਸੇਵਾ ਕਰਦਾ ਆ ਰਿਹਾ ਹਾਂ ਅਤੇ ਜਿੱਤਣ ਤੋਂ ਬਾਅਦ
ਕੀ ਕਹਿਣਾ ਚਾਹੁੰਦੇ ਹੋ?
ਮੈਂ ਅੰਮ੍ਰਿਤਪਾਲ ਸਿੰਘ, ਵਾਰਡ ਨੰਬਰ ਪੈਂਹਠ ਤੋਂ ਇਲਾਕਾ ਨਿਵਾਸੀ ਹਾਂ।
ਵੀ ਇਸੇ ਤਰ੍ਹਾਂ ਸੇਵਾ ਕਰਦਾ ਰਹਾਂਗਾ। ਮੀਟਿੰਗ ਵਿੱਚ ਮੌਜੂਦ ਅਹੁਦੇਦਾਰ ਸਤਿੰਦਰ ਸਿੰਘ ਬੱਬੂ, ਰਾਜਕੁਮਾਰ ਰਾਜਾ, ਅੰਮ੍ਰਿਤਪਾਲ ਸਿੰਘ, ਇੰਦਰਜੀਤ ਸਿੰਘ ਛੀਨਾ, ਅਮਰਜੀਤ ਸਿੰਘ, ਗੁਰਿੰਦਰਪਾਲ ਸਿੰਘ ਸੌਰ ਮਹਾਜਨ ਅਤੇ ਇਲਾਕਾ ਨਿਵਾਸੀ ਮੌਜੂਦ ਸੀ।
ਸਾਡੇ ਇਲਾਕੇ 'ਚ ਪੈਂਹਠ ਨੰਬਰ ਸੀਟ, ਪੈਂਹਠ ਨੰਬਰ ਵਾਰਡ ਤੋਂ ਚੌਧਰੀ ਪਰਿਵਾਰ ਵੱਲੋਂ ਨੀਰਜ ਚੌਧਰੀ ਜੀ ਖੜ੍ਹੇ ਨੇ।
ਪੱਤਰਕਾਰ ਸੁਖਦੇਵ ਮੋਨੂ ਦੀ ਖਾਸ ਰਿਪੋਰਟ।
ਚੌਧਰੀ ਪਰਿਵਾਰ ਵੱਲੋਂ ਕਰਵਾਏ ਗਏ ਕੰਮਾਂ ਦਾ ਇਲਾਕਾ ਦੇ ਨਿਵਾਸੀਆਂ ਨੂੰ ਪਤਾ। ਜਿੰਨਾ ਕੰਮ ਚੌਧਰੀ ਪਰਿਵਾਰ ਨੇ ਕੀਤਾ, ਪਰ ਕਦੀ ਵੀ ਫੋਟੋਆਂ ਖਿੱਚ ਕੇ ਨਹੀਂ ਪਾਈਆਂ, ਜਦੋਂ ਕਿ ਦੂਜਿਆਂ ਵੱਲੋਂ ਹਮੇਸ਼ਾ ਫੋਟੋਆਂ ਹੀ ਖਿੱਚ ਕੇ ਪਾਈਆਂ ਜਾਂਦੀਆਂ। ਸੋ ਇਸ ਵਾਸਤੇ ਇਲਾਕਾ ਨਿਵਾਸੀਆਂ ਨੂੰ ਇਹੋ ਅਪੀਲ ਹੈ ਵੀ ਨਿਵਾਸੀਆਂ ਨੂੰ ਇਹ ਅਪੀਲ ਆ ਵੀ ਜੋ ਤੁਹਾਡੇ ਕੰਮ ਕਰਦਾ ਹੈ ਚੌਧਰੀ ਪਰਿਵਾਰ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਕਿ ਤੁਹਾਡੇ ਅੱਗੇ ਤੋਂ ਵੀ ਵੱਧ ਤੋਂ ਵੱਧ ਕੰਮ ਹੋ ਸਕਣ। ਧੰਨਵਾਦ।
ਕੀ ਕਹਿਣਾ ਚਾਹੁੰਦੇ ਜੀ?
ਮੈਂ ਸਤਿੰਦਰਪਾਲ ਸਿੰਘ ਬੱਬੂ, ਵਾਰਡ ਨੰਬਰ ਪੈਂਹਠ ਦਾ ਵਸਨੀਕ ਹਾਂ।
ਜੀ।
ਸਾਡੇ ਇਲਾਕੇ ਵਿੱਚ ਚੌਧਰੀ ਸਾਹਿਬ ਨੇ ਬਹੁਤ ਜ਼ਿਆਦਾ ਕੰਮ ਕੀਤੇ ਆ, ਜਿਹੜੇ ਹਰ ਵੇਲੇ ਹਰ ਬੰਦੇ ਦੀ, ਗਰੀਬ ਦੀ, ਸ਼ਾਹੂਕਾਰ ਦੀ ਮਦਦ ਲਈ ਹਰ ਵੇਲੇ ਤਿਆਰ ਰਹਿੰਦੇ ਆ।
ਜੀ।
ਕੋਈ ਵੀ ਕੰਮ ਇਹਨਾਂ ਨੂੰ ਕਹੋ, ਕਿਸੇ ਵੇਲੇ ਵੀ ਕਹੋ, ਰਾਤ ਦੇ ਗਿਆਰਾਂ ਵਜੇ ਵੀ ਅਸੀਂ ਫੋਨ ਕਰੀਏ ਤੇ ਇਹ ਉਸੇ ਵੇਲੇ ਅਵੇਲੇਬਲ ਹੁੰਦੇ ਆ।
ਜੀ।
ਤੇ ਇਸੇ ਤਰ੍ਹਾਂ ਹੀ ਇਹਨਾਂ ਦੇ ਬੱਚੇ ਆ, ਉਹਨਾਂ ਨੂੰ ਵੀ ਇਹੋ ਸੰਸਕਾਰ ਆ। ਉਹਨਾਂ ਨੂੰ ਵੀ ਜਦੋਂ ਅਸੀਂ ਕਵਾਂਗੇ, ਅੱਗੇ ਨਾਲੋਂ ਵੱਧ ਚੜ੍ਹ ਕੇ ਸਾਡੇ ਇਲਾਕੇ 'ਚ ਕੰਮ ਕਰਨਗੇ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਚੌਧਰੀ ਪਰਿਵਾਰ ਨੂੰ ਅੱਗੇ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਕਾਮਯਾਬ ਕਰੋ।
ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਰਵਿੰਦਰ ਕੁਮਾਰ ਸੰਨੀ।
ਉੱਚੀ ਉੱਚੀ।
ਮੇਰਾ ਨਾਮ ਜੀ ਰਵਿੰਦਰ ਕੁਮਾਰ ਸੰਨੀ, ਪੁਤਲੀ ਘਰ ਮੇਰੀ ਬੈਗ ਦੀ ਸ਼ਾਪ ਹੈ ਜੀ।
ਜੀ।
ਸੁਰਿੰਦਰ ਚੌਧਰੀ ਜੀ ਸਾਡੇ ਇਲਾਕੇ ਦੇ ਕੌਂਸਲਰ ਨੇ, ਤੀਹ ਸਾਲ ਤੋਂ ਲਗਾਤਾਰ ਕੌਂਸਲਰ ਇੱਥੋਂ ਦੇ ਰਹਿ ਰਹੇ ਨੇ। ਉਹਨਾਂ ਨੇ ਕਾਫੀ ਬੁਨਿਆਦੀ ਢਾਂਚੇ ਨੂੰ ਉੱਪਰ ਚੁੱਕਿਆ। ਸਾਡੀ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਜ਼ਰੂਰਤ ਹੋਵੇ, ਹਰ ਟਾਈਮ ਸਾਡੇ ਨਾਲ, ਸਾਡੇ ਪਰਿਵਾਰ ਵਾਂਗ ਸਾਡੇ ਨਾਲ ਰਹਿੰਦੇ ਨੇ।
ਜੀ।
ਅਤੇ ਮੈਂ ਆਮ ਜਨਤਾ ਨੂੰ ਵੀ ਬੇਨਤੀ ਕਰਾਂਗਾ ਜੀ, ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਇਸ ਵਾਰ ਉਹਨਾਂ ਦੀ ਬੇਟੀ ਨੀਰਜ ਚੌਧਰੀ ਨੂੰ ਜਿਤਾਇਆ ਜਾਵੇ ਜੀ।
ਠੀਕ। ਦੇ ਕਿੰਨੇ ਨੰਬਰ ਵਾਰਡ ਹੈ ਤੇ ਕੀ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਸ ਇਲੈਕਸ਼ਨ 'ਤੇ ਆਪਾਂ ਖਲੋਤੇ ਹਾਂ, ਇੱਥੋਂ ਛੇ ਵਾਰਾਂ ਦਾ ਮੈਂ ਕਾਉਂਸਲਰ ਹਾਂ। ਪਿਛਲੇ ਤੀਹਾਂ ਬੱਤੀਆਂ ਸਾਲਾਂ ਤੋਂ ਮੈਂ ਇਸ ਇਲਾਕੇ ਦੀ ਸੇਵਾ ਕਰ ਰਿਹਾ। ਇਸ ਵਾਰ ਇਹ ਲੇਡੀ ਸੀਟ ਹੋਣ ਕਰਕੇ ਮੈਂ ਆਪਣੀ ਬੱਚੀ ਨੂੰ ਖਿਲਾ ਰਿਹਾ। ਮੈਂ ਲੋ ਸਾਰਿਆਂ ਸੱਜਣਾ ਮਿੱਤਰਾਂ ਨੂੰ ਅਤੇ ਰਿਸ਼ਤੇਦਾਰਾਂ ਨੂੰ ਇਹ ਅਪੀਲ ਕਰਦਾ ਕਿ ਪਹਿਲੀ ਵਾਰ ਮੇਰੀ ਬੱਚੀ ਖਲੋਤੀ ਹੈ, ਉਹਨੂੰ ਇਹ ਵੱਧ ਤੋਂ ਵੱਧ ਵੋਟਾਂ ਲਾ ਕੇ ਅੰਮ੍ਰਿਤਸਰ ਦਾ ਰਿਕਾਰਡ ਬਣਾਓ ਕਿ ਜਿੰਨੀ ਵਾਰਾਂ ਮੈਂ ਜਿੱਤਿਆ, ਇਹਨੂੰ ਸਭ ਤੋਂ ਵੱਧ ਵੋਟਾਂ 'ਤੇ ਜਿਤਾਓ।
ਹੋ ਗਿਆ ਜਿੱਤ ਕੇ ਜੀ।
ਬਿਲਕੁਲ, ਇਹ ਵੀ ਮੇਰੇ ਤਰ੍ਹਾਂ ਉਸ ਤਰ੍ਹਾਂ ਹੀ ਸੇਵਾ ਕਰਨਗੇ ਜਿਸ ਤਰ੍ਹਾਂ ਮੈਂ ਕੀਤੀ ਹੈ। ਮੈਨੂੰ ਪਿਛਲੇ ਬੱਤੀਆਂ ਸਾਲਾਂ ਤੋਂ ਕੋਈ ਕੈਂਡੀਡੇਟ ਨਹੀਂ ਹਰਾ ਸਕਿਆ, ਕਿਉਂਕਿ ਮੈਂ ਆਜ਼ਾਦ ਲੜਾਈ ਲੜੀ ਹੈ। ਅੱਜ ਤੱਕ ਕਿਸੇ ਵੀ ਪਾਰਟੀ ਦੀ ਕੋਈ ਤਾਕਤ ਨਹੀਂ ਹੋਈ ਕਿ ਮੈਨੂੰ ਹਰਾ ਜਾਵੇ। ਤੁਹਾਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਕੰਮ ਮੈਂ ਕੀਤੇ ਆ, ਉਹ ਕੰਮ ਮੇਰੇ ਬੱਚੇ ਵੀ ਕਰਨਗੇ ਅਤੇ ਸਾਰਿਆਂ ਦਾ ਇਹ ਵਿਸ਼ਵਾਸ ਜਿੱਤਣਗੇ। ਜਿਸ ਤਰ੍ਹਾਂ ਮੈਂ ਵਿਸ਼ਵਾਸ ਜਿੱਤਿਆ, ਇਹ ਵੀ ਵਿਸ਼ਵਾਸ ਜਿੱਤਣਗੇ। ਸਾਰਿਆਂ ਮੇਰੇ ਭੈਣਾਂ, ਭਰਾਵਾਂ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਭ ਦਾ ਵਿਸ਼ਵਾਸ ਜਿੱਤਣਗੇ। ਮੇਰਾ ਚੋਣ ਨਿਸ਼ਾਨ ਹੱਥ ਦਾ ਪੰਜ ਨੰਬਰ 'ਤੇ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਸ ਤਰ੍ਹਾਂ ਮੈਂ ਸੇਵਾ ਕੀਤੀ ਹੈ, ਮੇਰੇ ਬੱਚੇ ਇਸ ਤਰ੍ਹਾਂ ਹੀ ਸੇਵਾ ਕਰਨਗੇ। ਅਤੇ ਮੈਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਇਹ ਨੀਰਜ ਚੌਧਰੀ ਨੂੰ ਵੋਟਾਂ ਪਾਓ ਅਤੇ ਇਹਨੂੰ ਵੱਡੀ ਲੀਡ 'ਤੇ ਜਿਤਾਓ। ਜਿਸ ਤਰ੍ਹਾਂ ਮੈਂ ਚਾਰ ਹਜ਼ਾਰ ਪੰਤਾਲੀ ਸੌ ਵੋਟ 'ਤੇ ਜਿੱਤਦਾ ਰਿਹਾ, ਇਸ ਤਰ੍ਹਾਂ ਇਹਨੂੰ ਉਹਦੇ ਤੋਂ ਵੀ ਵੱਧ ਵੋਟਾਂ ਪਾ ਕੇ ਜਿਤਾਓ।
ਕਿੱਥੋਂ ਦੇ ਰਹਿਣ ਵਾਲੇ ਜੀ ਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਪੁਤਲੀ ਘਰ ਦੀ ਇੱਕ ਨੰਬਰ ਗਲੀ ਦੀ ਜੰਮਪਲ ਹਾਂ ਜੀ ਅਤੇ ਦੋ ਨੰਬਰ ਗਲੀ 'ਚ ਮੇਰੇ ਸਹੁਰੇ ਨੇ। ਸ਼ਿਮਲਾ ਮਾਰਕੀਟ ਦਾ ਮੇਰਾ ਬਰਥ ਪਲੇਸ ਹੈ। ਉਸੇ ਗਲੀ ਦੇ ਚੌਧਰੀ ਸਾਹਿਬ ਵੀ ਨੇ, ਉਹ ਸਾਡੇ ਮਾਨਯੋਗ ਪਿਤਾ ਬਰਾਬਰ ਜਾਂ ਵੱਡੇ ਵੀਰ ਨੇ। ਮੈਂ ਇਸ ਬਾਜ਼ਾਰ 'ਚ ਦੁਕਾਨ ਕਰਦਿਆਂ ਵੀ ਮੈਨੂੰ ਅਠੱਤੀ ਸਾਲ ਹੋ ਗਏ ਨੇ ਅਤੇ ਜੋ ਮੈਂ ਦੇਖਿਆ ਕਿ ਚੌਧਰੀ ਸਾਹਿਬ ਨੂੰ ਕੋਈ ਵੀ ਕੰਮ ਕਿਸੇ ਤਰ੍ਹਾਂ ਦਾ ਵੀ ਕੋਈ ਕਵੇ ਤਾਂ ਉਹ ਕਦੀ ਕਿਸੇ ਤੋਂ ਪਿੱਛੇ ਨਹੀਂ ਹਟਦੇ। ਕਈ ਵਾਰੀ ਸਾਨੂੰ ਬਾਜ਼ਾਰ 'ਚ ਬਹੁਤ ਪ੍ਰੋਬਲਮ ਵੀ ਆਈਆਂ, ਜਦੋਂ ਵੀ ਅਸੀਂ ਚੌਧਰੀ ਸਾਹਿਬ ਨੂੰ ਫੋਨ ਕੀਤਾ, ਉਹ ਹਮੇਸ਼ਾ ਨਾਲ ਖਲੋਤੇ ਨੇ ਆ ਕੇ ਸਾਡੇ, ਕਦੀ ਕਿਸੇ ਤੋਂ ਪਿੱਛੇ ਨਹੀਂ ਹਟਣ ਵਾਲੇ ਬੰਦੇ। ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਆਪਣੇ ਇਲਾਕਾ ਵਾਸੀਆਂ ਨੂੰ ਅਪੀਲ ਹੈ ਕਿ ਉਹਨਾਂ ਦੀ ਬੇਟੀ ਨੀਰਜ ਚੌਧਰੀ ਬਹੁਤ ਪੜ੍ਹੀ ਲਿਖੀ, ਬਹੁਤ ਸਿਆਣੀ, ਸਮਝਦਾਰ, ਉਹਨਾਂ ਦੀ ਨੂੰਹ ਰਾਣੀ ਨੀਰੂ ਚੌਧਰੀ, ਨੀਰਜ ਚੌਧਰੀ ਖੜ੍ਹੀ ਹੈ ਅਤੇ ਉਹਨੂੰ ਵੋਟਾਂ ਪਾ ਕੇ ਜਿਤਾਇਆ ਜਾਵੇ ਤਾਂ ਕਿ ਉਹ ਸਾਰਿਆਂ ਦੇ ਅੱਗੋਂ।